ਅਸੀਂ ਜ਼ਿਲ੍ਹਾ ਬਾਰ ਐਸੋਸੀਏਸ਼ਨ ਆਪਣੀ ਕਚਹਿਰੀ ਦੇ ਵਿੱਚ 350 ਸਾਲਾਨਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਮਾਗਮ ਕਰਾ ਰਹੇ ਹਾਂ, ਜਿਹਦੇ ਵਿੱਚ ਮਾਤਾ ਵਿਪਨ ਕੌਰ ਜੀ ਤੇ 150 ਬੀਬੀਆਂ ਦਾ ਪ੍ਰੋਗਰਾਮ, ਜਿਹਦੇ ਵਿੱਚ ਪਾਠ ਤੋਂ ਬਾਅਦ ਕੀਰਤਨ ਤੇ ਉਪਰੰਤ ਬੱਚਿਆਂ ਦਾ ਇੰਡੋ ਕੈਨੇਡੀਅਨ ਸਕੂਲ ਵੱਲੋਂ ਸ਼ਬਦ ਗਾਇਨ ਕਰਵਾਇਆ ਜਾ ਰਿਹਾ ਹੈ। ਤੇ ਇਹ ਪ੍ਰੋਗਰਾਮ ਜਿਵੇਂ ਕਿ 11 ਵਜੇ ਤੋਂ ਲੈ ਕੇ 3 ਵਜੇ ਤੱਕ ਸਟਾਰਟ ਰਹੇਗਾ ਤੇ ਲੰਗਰ ਵੀ ਅਟੂਟ ਰਹੇਗਾ। ਅਸੀਂ ਸਾਰਿਆਂ ਨੂੰ, ਸਾਰੀ ਜ਼ਿਲ੍ਹਾ ਕਚਹਿਰੀ ਵਾਲੇ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਰੇ ਆਓ ਤੇ ਇਸ ਪ੍ਰੋਗਰਾਮ 'ਚ ਵੱਧ ਚੜ੍ਹ ਕੇ ਹਿੱਸਾ ਲਓ।
Thank you.
ਹਾਂ ਸਰ, ਇਸ ਸਮਾਗਮ ਬਾਰੇ ਕੀ ਜਾਣਕਾਰੀ ਦੇ ਦਿਓ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਦੱਸ ਦਿਓ।
ਮੈਂ ਐਡਵੋਕੇਟ ਇੰਦਰਪਾਲ ਸਿੰਘ ਨੋਬੀ, ਸਾਰੀ ਸਾਡੀ ਟੀਮ ਵੱਲੋਂ, ਲੁਧਿਆਣਾ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵੱਲੋਂ, ਉਹਨਾਂ ਦੇ ਸਹਿਯੋਗ ਨਾਲ 8 ਦਸੰਬਰ ਨੂੰ ਸਵੇਰੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਨੂੰ ਮੁੱਖ ਰੱਖਦੇ ਹੋਏ ਪ੍ਰੋਗਰਾਮ ਉਲੀਕਿਆ ਗਿਆ। ਸਾਡੀ ਟੀਮ ਹਰ ਸਾਲ ਕੋਈ ਨਾ ਕੋਈ ਪ੍ਰੋਗਰਾਮ, ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਲਕਸ਼ ਵਿੱਚ ਪਿਛਲੀ ਵਾਰ ਰਖਾਇਆ ਸੀ, ਇਸ ਵਾਰ 350 ਸਾਲਾਂ ਸ਼ਹੀਦੀ ਸਮਾਗਮ ਨੂੰ ਮੁੱਖ ਰੱਖਦੇ ਹੋਏ ਗੁਰੂ ਤੇਗ ਬਹਾਦਰ ਜੀ ਦੇ ਸਮਾਗਮ ਰਖਾਏ ਗਏ ਨੇ, ਜਿਹਦੇ ਵਿੱਚ 150 ਬੀਬੀਆਂ ਇਕੱਤਰਿਤ ਹੋ ਕੇ ਕੀਰਤਨ ਕਰਨਗੀਆਂ ਔਰ ਵੱਖ-ਵੱਖ ਸਕੂਲਾਂ ਦੇ ਵੱਲੋਂ ਬੱਚਿਆਂ ਵੱਲੋਂ ਕੀਰਤਨ ਕੀਤਾ ਜਾਏਗਾ। ਜਿਵੇਂ ਪਹਿਲਾਂ ਵਕੀਲ ਸਾਹਿਬ ਨੇ ਦੱਸਿਆ ਹੀ ਆ, ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਕਥਾ ਕਰਨਗੇ ਔਰ ਉਸ ਤੋਂ ਉਪਰੰਤ ਲੰਗਰ ਅਟੁੱਟ ਵਰਤਿਆ ਜਾਏਗਾ। ਇਹ ਇਕੱਲੇ ਵਕੀਲ ਸਾਹਿਬਾਨਾਂ ਦਾ ਪ੍ਰੋਗਰਾਮ ਨਹੀਂ, ਇਹਦੇ ਵਿੱਚ ਲੁਧਿਆਣਾ ਦੇ, ਮੈਂ ਕਹਿੰਦਾ ਆਪ ਜੀ ਵੱਲੋਂ ਦੁਆਰਾ ਇੱਕ ਰਿਕੁਐਸਟ ਕਰਦਾ ਕਿ ਜਿਹੜੇ ਬੱਚਿਆਂ ਨੂੰ ਸ਼ਹੀਦੀ ਬਾਰੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ, ਉਹਨਾਂ ਨੂੰ ਹਿੰਦ ਦੀ ਚਾਦਰ, ਜਿਹੜੇ ਦੂਜਿਆਂ ਦੇ ਧਰਮ ਨੂੰ ਮੁੱਖ ਰੱਖਦੇ ਹੋਏ ਜੋ ਸ਼ਹਾਦਤ ਦਿੱਤੀ ਸੀਗੀ, ਉਸ ਨੂੰ ਮੁੱਖ ਰੱਖਦੇ ਹੋਏ ਜੋ ਜੁਗੋ ਜੁਗ ਯਾਦ ਰੱਖਣ, ਇਸ ਹਰ ਸਾਲ ਇਹ ਜੋ ਯਾਦ ਰੱਖਣਗੇ, ਇਸ ਨਾਲ ਪੀੜ੍ਹੀਆਂ ਨੂੰ ਇਸ ਬਾਰੇ ਪਤਾ ਲੱਗੇਗਾ। ਇਹਦੇ ਲਈ ਇੱਕ ਪ੍ਰਦਰਸ਼ਨੀ ਵੀ ਰਖਾਈ ਗਈ ਹੈ, ਜਿਹਦੇ 'ਚ ਸ਼ਹੀਦੀ ਬਾਰੇ ਜੋ ਚਾਂਦਨੀ ਚੌਂਕ ਵਿੱਚ ਜਿੱਦਾਂ ਸ਼ਹੀਦੀ ਹੋਈ ਸੀ, ਉਹਦੇ ਜਿਹੜੀ ਪ੍ਰਦਰਸ਼ਨੀ ਹੋਊਗੀ, ਉਹ ਵੀ ਦੇਖਣ ਯੋਗ ਹੋਊਗੀ। ਮੈਂ ਆਪ ਜੀ ਨੂੰ ਬੇਨਤੀ ਕਰਦਾ, ਤੁਸੀਂ ਸਵੇਰੇ 8 ਵਜੇ, 11 ਵਜੇ ਇੱਥੇ ਸਾਡੇ ਸਮਾਗਮ ਵਿੱਚ ਸ਼ਾਮਲ ਹੋ।
ਸਰ, ਇਹ ਕਿੱਥੇ ਹੋਊਗਾ, ਕਿਹੜੀ ਹੋਊਗਾ, ਕਿੰਨੀ ਜਗ੍ਹਾ ਦੇ ਵਿੱਚ ਕੀਤਾ ਜਾਊਗਾ?
District bar association, Firoz Gandhi market ਦੇ ਕੋਲ ਪਾਰਕਿੰਗ, ਮੇਨ ਪਾਰਕਿੰਗ ਜਿਹੜੀ ਸੁਵਿਧਾ ਸੈਂਟਰ ਤੋਂ ਰੋਡ ਆਉਂਦੀ ਹੈ, ਮੇਨ ਪਾਰਕਿੰਗ ਵਕੀਲ ਸਾਹਿਬਾਨਾਂ ਦੀ, ਉੱਥੇ ਪ੍ਰੋਗਰਾਮ ਕੀਤਾ ਜਾਊਗਾ। ਉੱਥੇ ਕਾਰ ਪਾਰਕਿੰਗ ਦੀ ਵੀ ਪੂਰੀ ਵਿਵਸਥਾ ਹੈ, ਕੋਈ ਐਸਾ ਇਸ਼ੂ ਨਹੀਂ ਹੈਗਾ, ਕੋਈ ਕਿਸੇ ਨੂੰ ਆਉਣ ਜਾਣ ਦੀ ਪ੍ਰੋਬਲਮ ਨਹੀਂ।
ਕਿੰਨੀ ਤਰੀਕ ਕੀਤਾ ਜਾ ਰਿਹਾ ਜੀ?
8 ਦਸੰਬਰ 2000 ਆਪਣੇ ਆਉਣ ਵਾਲੇ।
ਜੱਜ ਸਾਹਿਬ ਵੀ ਸਮਾਗਮ 'ਚ?
ਜਾਂ ਹਾਂ, ਬਿਲਕੁਲ ਬਿਲਕੁਲ, ਸੌਰੀ, ਜੱਜ ਸਾਹਿਬ ਦਾ ਸਹਿਯੋਗ ਹੈ। ਸਾਰੇ ਜੱਜਿਸ ਉਸ ਦਿਨ ਉਸ ਪ੍ਰੋਗਰਾਮ ਵਿੱਚ ਸ਼ਾਮਲ ਹੋਣਗੇ। ਸੀਪੀ ਸਾਹਿਬ, ਡੀਸੀ ਸਾਹਿਬ, ਸਾਰੀ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਇਨਵਾਈਟ ਕੀਤਾ। ਜੇ ਸਾਡੇ ਵੱਲੋਂ ਕਿਸੇ ਨੂੰ ਕੋਈ ਸੱਦਾ ਪੱਤਰ ਕਿਸੇ ਰਹਿ ਗਿਆ ਹੋਵੇ, ਸਾਡਾ ਇਹੀ ਸੱਦਾ ਪੱਤਰ ਇਸ ਮਾਧਿਅਮ ਲਈ ਮੰਨਿਆ ਜਾਵੇ, ਜਿਸ ਨਾਲ ਸਾਡਾ ਤੁਹਾਡਾ ਸਹਿਯੋਗ ਜ਼ਰੂਰੀ ਹੈ।
Thank you sir.
ਸਮੂਹ ਵਕੀਲ ਭਾਈਚਾਰੇ ਵੱਲੋਂ ਅੱਜ ਪੂਰੇ ਲੁਧਿਆਣੇ ਸ਼ਹਿਰ ਨੂੰ, ਆਦਾ ਕਿ ਪੂਰੇ ਪੰਜਾਬ ਨੂੰ ਮੈਂ ਕਹਾਂਗਾ, ਅਸੀਂ ਇੱਕ ਸੱਦਾ ਦੇਣਾ ਚਾਹੁੰਦੇ ਹਾਂ ਕਿ ਸਾਂਝੀ ਵਾਰਤਾ ਦਾ ਸੰਦੇਸ਼ ਦਿੰਦੇ ਹੋਏ ਅੱਜ ਇੱਕ ਸੰਦੇਸ਼ ਤੁਹਾਡੇ ਲਈ ਇਹੀ ਹੈ ਕਿ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਵਿੱਚ 8 ਦਸੰਬਰ ਨੂੰ ਸਵੇਰੇ 11 ਵਜੇ ਤੋਂ 350 ਸਾਲਾਂ ਸ਼ਹੀਦੀ ਸਮਾਗਮ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਉਪਲਕਸ਼ ਦੇ ਵਿੱਚ ਇੱਥੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੀ ਪਾਰਕਿੰਗ ਦੇ ਵਿੱਚ ਕਰਵਾਇਆ ਜਾ ਰਿਹਾ, ਜਿਸ ਵਿੱਚ 150 ਬੀਬੀਆਂ ਵੱਲੋਂ ਕੀਰਤਨ ਕੀਤਾ ਜਾਏਗਾ। ਇਸ ਮੌਕੇ ਸ਼ਹੀਦੀ ਦੀ ਜਿਹੜੀ ਪ੍ਰਦਰਸ਼ਨੀ ਹੈ, ਉਸ ਪੇਜ ਦੇ ਉੱਤੇ ਉਹ ਵੀ ਲਗਾਈ ਜਾਏਗੀ। ਸੋ ਅਸੀਂ ਸਿਰਫ ਔਰ ਸਿਰਫ ਆਪ ਜੀ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਆਓ ਸਾਰੇ ਮਿਲ ਕੇ ਇਸ ਕੀਰਤਨ ਦੇ ਵਿੱਚ ਬੈਠ ਕੇ ਸ਼ਹੀਦੀ ਸਮਾਗਮ ਦੇ ਵਿੱਚ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਅਸੀਂ ਅੱਜ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਲੁਧਿਆਣਾ ਵਾਸੀਆਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਿਵੇਂ ਲਾਸਟ 24 ਨਵੰਬਰ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਜਿਹੜਾ ਸ਼ਹੀਦੀ ਇਹਨਾਂ ਦਾ ਸਮਾਗਮ ਲੰਘੇ ਨੇ, ਉਹਨਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੀ ਯਾਦ ਵਿੱਚ ਭਾਈ ਸਤੀ ਦਾਸ, ਭਾਈ ਮਤੀ ਦਾਸ ਤੇ ਭਾਈ ਦਿਆਲਾ ਜੀ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਅਸੀਂ ਲੁਧਿਆਣਾ ਬਾਰ ਵਿੱਚ ਇੱਕ ਸਮਾਗਮ ਜੋ ਕਿ 8 ਦਸੰਬਰ ਦਿਨ ਸੋਮਵਾਰ ਨੂੰ 11 ਤੋਂ 3 ਵਜੇ ਤੱਕ ਅਸੀਂ ਇਹ ਪ੍ਰੋਗਰਾਮ ਉਲੀਕਿਆ ਜੀ। ਇਸ ਵਿੱਚ ਤੁਹਾਨੂੰ ਇੱਕ ਬਹੁਤ ਹੀ ਵਿਲੱਖਣ ਚੀਜ਼ ਦੇਖਣ ਨੂੰ ਮਿਲੇਗੀ ਵੀ ਅਸੀਂ ਸਿੰਘ ਸੁਸਾਇਟੀਆਂ, ਗੁਰਦੁਆਰਾ ਸਿੰਘ ਸਭਾ ਦੀਆਂ ਜਿੰਨੀਆਂ ਵੀ ਸੁਸਾਇਟੀਆਂ ਹੈਗੀਆਂ, ਅਸੀਂ 150 ਬੀਬੀਆਂ ਦਾ ਇੱਕ ਸਾਂਝੇ ਤੌਰ ਦੇ ਉੱਪਰ ਸਭ ਨੂੰ ਇਕੱਠਾ ਕਰਕੇ ਨੋਵੇ ਮਹੱਲੇ ਦੇ ਸ਼ਲੋਕ, ਸ਼ਬਦ ਕੀਰਤਨ ਦੇ ਨਾਲ ਨਾਲ ਗਿਆਨੀ ਹਰਪਾਲ ਸਿੰਘ ਜੀ, ਜੋ ਕਿ ਹੈੱਡ ਗ੍ਰੰਥੀ ਫਤਿਹਗੜ੍ਹ ਸਾਹਿਬ ਵਾਲੇ, ਉਹ ਵੀ ਸਾਡੇ ਕੋਲ ਉਚੇਚੇ ਤੌਰ ਤੇ ਪਹੁੰਚ ਰਹੇ ਹਨ। ਇਸ ਦੇ ਨਾਲ ਇੱਕ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਜੀਵਨੀ, ਜਿਹੜੀ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਹੋਈ ਸੀ, ਉਹਨਾਂ ਸੰਬੰਧੀ ਇੱਕ ਅਸੀਂ ਪ੍ਰਦਰਸ਼ਨੀ ਵੀ ਲਗਾ ਰਹੇ ਹਾਂ। ਨਾਲ ਨਾਲ ਦਮਦਮਾ ਸਾਹਿਬ ਦੇ ਜਿਹੜੇ ਹਜ਼ੂਰੀ ਰਾਗੀ ਨੇ, ਉਹਨਾਂ ਵੱਲੋਂ ਤਾਂਤੀ ਸਾਜ਼ਾਂ ਦੇ ਨਾਲ ਇੱਕ ਕੀਰਤਨ ਪੇਸ਼ ਕੀਤਾ ਜਾਏਗਾ ਵੀ ਉਹਨਾਂ ਦੇ ਜਿੰਨੇ ਵੀ ਜਿਹਦੇ ਵਿੱਚ ਤਾਂਤੀ ਸਾਜ਼ਾਂ ਦਾ ਦੁਆਰਾ ਕੀਰਤਨ ਕੀਤਾ ਜਾਏਗਾ। ਸੋ ਮੈਂ ਆਪ ਨੂੰ ਸਭ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹ ਸਮਾਗਮ ਇਕੱਲੇ ਵਕੀਲ ਭਾਈਚਾਰੇ ਦਾ ਨਹੀਂ ਹੈ ਜੀ, ਇਹ ਸਮਾਗਮ ਪੂਰੀ ਮਨੁੱਖਤਾ ਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਲਾਸਾਨੀ ਸ਼ਹਾਦਤ ਹੈ, ਉਹ ਪੂਰੀ ਮਨੁੱਖਤਾ ਲਈ ਉਹਨਾਂ ਨੇ ਸ਼ਹਾਦਤ ਦਿੱਤੀ ਹੈ। ਤੇ ਮੈਂ ਇਹੀ ਬੇਨਤੀ ਕਰਨਾ ਚਾਹਾਂਗਾ ਲੁਧਿਆਣਾ ਵਾਸੀਆਂ ਨੂੰ ਵੀ ਸਾਰੇ ਇਸ ਪ੍ਰੋਗਰਾਮ ਦੇ ਵਿੱਚ ਆਪਣੀ ਹਾਜ਼ਰੀ ਲਵਾਓ। ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਸਹਿਯੋਗ ਜੋ ਕਿ ਸਾਨੂੰ ਮਾਤਾ ਵਿਪਨਪ੍ਰੀਤ ਕੌਰ ਜੀ ਉਹਨਾਂ ਨੇ ਦਿੱਤਾ ਹੈ, ਅਸੀਂ ਉਹਨਾਂ ਦੇ ਬਹੁਤ ਰਿਣੀ ਹਾਂ, ਜਿਨ੍ਹਾਂ ਨੇ ਸਾਡੇ ਸਾਰੇ ਵਕੀਲ ਭਾਈਚਾਰੇ ਨੂੰ ਆਪਦੇ ਕੋਲ ਬੁਲਾ ਕੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਅਸੀਂ ਸਮਾਗਮ ਕਰਾਉਣਾ ਚਾਹੁੰਦੇ ਹਾਂ, ਵੀ ਤੁਸੀਂ ਸਾਨੂੰ ਪੂਰਨ ਸਹਿਯੋਗ ਦਿਓ। ਮਾਤਾ ਵਿਪਨਪ੍ਰੀਤ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਕੇ ਇਸ ਸਮਾਗਮ ਦੇ ਵਿੱਚ ਪੂਰਾ ਯੋਗਦਾਨ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।